ਜਦੋਂ ਤੁਹਾਨੂੰ ਕੋਈ ਰਸਤਾ ਦਿਖਾਈ ਨਹੀਂ ਦਿੰਦਾ, ਤਾਂ ਕਾਂ ਦੇ ਇਹਨਾਂ ਗੁਣਾਂ ਨੂੰ ਯਾਦ ਰੱਖੋ, ਜੋ ਜ਼ਿੰਦਗੀ ਵਿੱਚ ਸਫਲਤਾ ਲਈ ਜ਼ਰੂਰੀ ਹਨ। ਨੰਬਰ 1 ਸਮੂਹਿਕ? ਕਾਂ ਹਮੇਸ਼ਾ ਸਮੂਹਾਂ ਵਿੱਚ ਰਹਿੰਦੇ ਹਨ ਅਤੇ ਇੱਕ ਦੂਜੇ ਦੀ ਮਦਦ ਕਰਦੇ ਹਨ, ਜੋ ਸਾਨੂੰ ਏਕਤਾ ਦੀ ਸ਼ਕਤੀ ਸਿਖਾਉਂਦਾ ਹੈ। ਨੰਬਰ 2 ਚੌਕਸੀ? ਕਾਂ ਹਮੇਸ਼ਾ ਆਪਣੇ ਆਲੇ-ਦੁਆਲੇ ਦੇ ਖ਼ਤਰਿਆਂ ਪ੍ਰਤੀ ਸੁਚੇਤ ਰਹਿੰਦੇ ਹਨ ਅਤੇ ਸਾਨੂੰ ਸਿਖਾਉਂਦੇ ਹਨ ਕਿ ਜ਼ਿੰਦਗੀ ਵਿੱਚ ਸੁਚੇਤ ਰਹਿਣਾ ਜ਼ਰੂਰੀ ਹੈ। ਨੰਬਰ 3 ਅਨੁਕੂਲਤਾ? ਕਾਂ ਹਰ ਸਥਿਤੀ ਦੇ ਅਨੁਸਾਰ ਆਪਣੇ ਆਪ ਨੂੰ ਢਾਲਦੇ ਹਨ ਅਤੇ ਸਾਨੂੰ ਤਬਦੀਲੀ ਨੂੰ ਅਪਣਾਉਣ ਦੀ ਸਿੱਖਿਆ ਦਿੰਦੇ ਹਨ। ਨੰਬਰ 4 ਚਲਾਕੀ? ਕਾਂ ਆਪਣੀ ਬੁੱਧੀ ਦੀ ਵਰਤੋਂ ਭੋਜਨ ਅਤੇ ਸਰੋਤ ਇਕੱਠੇ ਕਰਨ ਲਈ ਕਰਦੇ ਹਨ, ਜੋ ਸਾਨੂੰ ਸਮੱਸਿਆਵਾਂ ਨੂੰ ਸਮਝਦਾਰੀ ਨਾਲ ਹੱਲ ਕਰਨਾ ਸਿਖਾਉਂਦੀ ਹੈ। ਨੰਬਰ 5 ਸਫਾਈ? ਕਾਂ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਦੇ ਹਨ, ਸਾਨੂੰ ਸਫਾਈ ਅਤੇ ਜ਼ਿੰਮੇਵਾਰੀ ਦਾ ਸਬਕ ਸਿਖਾਉਂਦੇ ਹਨ। ਨੰਬਰ 6 ਸਹਿਣਸ਼ੀਲਤਾ? ਉਹ ਔਖੇ ਮੌਸਮ ਅਤੇ ਹਾਲਾਤਾਂ ਵਿੱਚ ਵੀ ਜਿਉਂਦੇ ਰਹਿੰਦੇ ਹਨ, ਸਾਨੂੰ ਸਬਰ ਅਤੇ ਸਹਿਣਸ਼ੀਲਤਾ ਦਾ ਸਬਕ ਸਿਖਾਉਂਦੇ ਹਨ। ਨੰਬਰ 7 ਸਾਧਨ ਸੰਪੰਨਤਾ? ਕਾਂ ਉਪਲਬਧ ਸਰੋਤਾਂ ਦੀ ਬਿਹਤਰ ਵਰਤੋਂ ਕਰਦੇ ਹਨ ਅਤੇ ਸਾਨੂੰ ਸਿਖਾਉਂਦੇ ਹਨ ਕਿ ਸਾਨੂੰ ਸੀਮਤ ਸਰੋਤਾਂ ਦੇ ਬਾਵਜੂਦ ਵੀ ਪ੍ਰਬੰਧਨ ਕਰਨਾ ਚਾਹੀਦਾ ਹੈ। ਨੰਬਰ 8 ਉਤਸੁਕਤਾ? ਕਾਂ ਨਵੀਆਂ ਚੀਜ਼ਾਂ ਜਾਣਨ ਲਈ ਉਤਸੁਕ ਹੁੰਦੇ ਹਨ। ਉਹ ਸਾਨੂੰ ਸਿੱਖਦੇ ਰਹਿਣ ਲਈ ਪ੍ਰੇਰਿਤ ਕਰਦੇ ਹਨ।
ਨੰਬਰ 9 ਸੰਘਰਸ਼ਸ਼ੀਲਤਾ। ਉਹ ਭੋਜਨ ਅਤੇ ਬਚਾਅ ਲਈ ਸੰਘਰਸ਼ ਕਰਦੇ ਹਨ। ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਹਾਰ ਨਾ ਮੰਨਣ ਲਈ ਪ੍ਰੇਰਿਤ ਕਰਦੇ ਹਨ।
ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰੋ। ਪੰਜਾਬੀ ਮਾਨੀਆ ਦੇਖਣ ਲਈ ਧੰਨਵਾਦ।